ਅੱਜ ਅੱਜ ਬੜਾ ਖੁਸ਼ੀ ਦਾ ਮੁਕਾਮ ਹੈ ਕਿ ਲੋਕ ਕਹਿੰਦੇ ਸੀਗੇ ਕਿ ਸੁਖਜਿੰਦਰ ਰੰਧਾਵੇ ਦੀ ਜਿੱਤ ਦੀ ਰੱਥ ਕਿਵੇਂ ਰੁਕੂਗੀ। ਅੱਜ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਉਸ ਰੱਥ ਨੂੰ ਰੋਕ ਕੇ ਦੱਸਤਾ। ਉਹਦਾ ਕਾਰਨ ਇਹ ਆ ਕਿ ਪਿਛਲੇ ਕਈ ਸਾਲਾਂ ਤੋਂ ਜਿੰਨਾ ਹੰਕਾਰ, ਜਿੰਨੀ ਮਾੜੀ ਬੋਲੀ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਨੇ ਬੋਲੀ ਆ, ਮੈਂ ਸਮਝਦਾ ਵੀ ਉਸ ਹੰਕਾਰ ਦੇ ਖਿਲਾਫ, ਉਸ ਜ਼ਬਰ ਦੇ ਖਿਲਾਫ ਅੱਜ ਲੋਕਾਂ ਨੇ ਜਵਾਬ ਦਿੱਤਾ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹਮੇਸ਼ਾ ਰਾਜਨੀਤੀ ਪੈਸੇ ਦੀ ਔਰ ਬਾਹੂਬਲੀਆਂ ਦੀ ਕਰਦਾ ਰਿਹਾ। ਅੱਜ ਲੋਕਾਂ ਨੇ ਉਸ ਪੈਸੇ ਤੇ ਬਾਹੂਬਲੀਆਂ ਨੂੰ ਨਕਾਰ ਕੇ ਅੱਜ ਆਮ ਆਦਮੀ ਪਾਰਟੀ ਦੇ ਪ੍ਰੋਗਰਾਮਾਂ ਨੂੰ ਵੋਟਾਂ ਪਾਈਆਂ ਨੇ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਔਰ ਡੇਰਾ ਬਾਬਾ ਨਾਨਕ ਦੇ ਸਾਰੇ ਵੋਟਰਾਂ ਨੂੰ ਮੁਬਾਰਕ ਦੇਣਾ। ਔਰ ਉੱਥੇ ਹੀ ਮੈਂ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਸੰਦੀਪ ਪਾਠਕ ਜੀ, ਰਾਘਵ ਚੱਢਾ ਜੀ ਔਰ ਅਮਨ ਸ਼ੇਰ ਸਿੰਘ ਕਲਸੀ, ਜਿਹੜੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਬਣੇ ਨੇ, ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਨੇ ਇੱਕ ਕਟਾਰੂ ਚੱਕ ਜੀ, ਸ਼੍ਰੀ ਲਾਲ ਚੰਦ ਜੀ, ਜਿਨ੍ਹਾਂ ਨੇ ਪੂਰੀ ਮਿਹਨਤ ਦੇ ਨਾਲ ਇਸ ਜਿਹੜੀ ਆਮ ਆਦਮੀ ਪਾਰਟੀ ਦੀ ਸੀਟ ਆ ਜਿੱਤੀ ਆ।
ਕੀ ਕਹਿਣਾ ਚਾਹੋਗੇ, ਅੱਜ ਵੱਡੀ ਜਿੱਤ ਹੋਈ ਆ?
ਅੱਜ ਬਹੁਤ ਵੱਡਾ ਦਿਨ ਜੀ ਗੁਰਦਾਸਪੁਰ ਵਾਸਤੇ, ਗੁਰਦਾਸਪੁਰ ਦੀ ਸਿਆਸਤ ਵਾਸਤੇ ਬਹੁਤ ਵੱਡਾ ਦਿਨ ਹੈ ਜੀ। ਜਿਹੜੇ ਰੋਜ਼ ਕਹਿੰਦੇ ਸੀ ਵੀ ਗੁਰਦਾਸਪੁਰ ਵਿੱਚ ਜਾਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਗ੍ਰਾਫ ਡਿੱਗ ਰਿਹਾ, ਅੱਜ ਜਨਤਾ ਨੇ ਆਪਣਾ ਪਿਆਰ ਦੇ ਕੇ ਦੱਸਿਆ ਜੀ ਕਿ ਗ੍ਰਾਫ ਕਿੱਥੇ ਹੈ। ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਝੰਡਾ ਲਹਿਰਾਉਂਦਾ ਪਿਆ ਵਾ, ਇਹ ਜਨਤਾ ਦਾ ਅੱਜ ਇੱਕ ਫੈਸਲਾ ਆ, ਅੱਜ ਇੱਕ ਜਨਤਾ ਦਾ ਪਿਆਰ ਮਿਲਿਆ। ਹਾਂਜੀ, ਅੱਜ ਉਹ ਪਿਆਰ ਦੱਸ ਰਿਹਾ ਕਿ ਅਸੀਂ ਆਮ ਆਦਮੀ ਪਾਰਟੀ ਜਿਹੜੀ ਹੈ ਕਿੱਥੇ ਸਟੈਂਡ ਕਰੇ ਕਰਦੀ ਪੰਜਾਬ 'ਚ। ਅੱਜ ਪਾ- ਆਪਣੀ ਸਰਕਾਰ ਨੂੰ ਚੱਲਦੇ ਤਿੰਨ ਸਾਲ ਹੋ ਗਏ ਆ, ਪਰ ਅੱਜ ਸਾਡੇ ਗੁਰਦਾਸਪੁਰ ਸ਼ਹਿਰ ਨੇ, ਉਦੋਂ ਦੇ ਬਸ਼ਿੰਦਿਆਂ ਨੇ ਅੱਜ ਇੱਕ ਚੀਜ਼ ਅਨਾਉਂਸ ਕੀਤੀ ਹੈ ਜੀ ਕਿ ਆਮ ਆਦਮੀ ਪਾਰਟੀ ਅੱਜ ਵੀ ਪੰਜਾਬ 'ਚ ਅਗਰਸਰ ਹੋ ਕੇ ਸਭ ਤੋਂ ਅੱਗੇ ਚੱਲ ਰਹੀ ਹੈ। ਤੇ ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਰੰਧਾਵਾ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਮੇਰੇ ਵੱਲੋਂ, ਗਗਨ ਮਾਇਨ ਵੱਲੋਂ ਜੀ। ਦੇਖੋ ਜੀ, ਰਮਨ ਬਹਿਲ ਬਾਰੇ ਤੇ ਅਸੀਂ ਇਹ ਕਹਾਂਗੇ ਵੀ ਉਹ ਅਣਥੱਕ ਇਨਸਾਨ ਹੈ। ਹਰ ਵੇਲੇ, ਹਰ ਵੇਲੇ, ਹਰ ਪਲ ਦੁਨੀਆ ਦੇ ਆਪਣੇ ਸ਼ਹਿਰ ਵਾਸੀਆਂ ਦੀ ਹਰ ਪ੍ਰੋਬਲਮ ਸੋਲਵ ਕਰਨ ਵਾਸਤੇ ਅੱਗੇ ਆਉਂਦੇ ਆ ਜੀ। ਤੇ ਉਹਨਾਂ ਦੀ ਜਿੱਥੇ ਵੀ ਉਹਨਾਂ ਨੂੰ ਕੋਈ ਮੋਹਤਬਰ ਦਿੱਤੀ ਜਾਂਦੀ ਹੈ ਤੇ ਉਹ ਹਰ ਵੇਲੇ ਹੀ ਅੱਵਲ ਆਉਣ ਵਾਲੇ ਇਨਸਾਨ ਆ ਜੀ। ਉਹਨਾਂ ਦਾ ਜਿਹੜਾ ਜੋ ਉਹਨਾਂ ਦਾ ਕਿੱਤਾ ਜੀ, ਉਹ ਸਾਹਮਣੇ ਆਇਆ ਜੀ। ਬਹੁਤ ਬਹੁਤ ਮਿਹਰਬਾਨੀ ਜੀ। ਤੇ ਸਾਡੇ ਵੱਲੋਂ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਜਿੱਤ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਇਤਿਹਾਸਕ ਜਿੱਤ ਹੋਈ ਹੈ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੀ, ਕੀ ਕਹਿਣਾ ਚਾਹੋਗੇ?
ਮੈਂ ਤੇ ਪਹਿਲਾਂ ਜੀ ਅ, ਬੜਾ ਸ਼ੁਕਰਗੁਜ਼ਾਰ ਹਾਂ ਸਾਰੇ ਡੇਰਾ ਵਾਪਸ ਡੇਰਾ ਬਾ- ਬਾਬਾ ਨਾਨਕ ਹਲਕੇ ਦੇ ਵਾਸੀਆਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਜਿਹੜਾ ਇਹ ਸੁਖੀ ਰੰਧਾਵਾ ਕਹਿੰਦਾ ਹੈ ਵੀ ਮੇਰਾ ਪਰਿਵਾਰਵਾਦ ਆ ਤੇ ਮੇਰਾ ਇੱਕ ਸਾਰਾ ਦਬਦਬਾ ਹੀ ਮੇਰਾ ਰਹੂਗਾ ਡੇਰੇ ਬਾਬੇ ਦੇ ਲੋਕਾਂ ਨੇ ਜਿਹੜਾ ਉਹਦਾ ਧੌਣ ਚੋਂ ਕਿੱਲਾ ਹੈਗਾ, ਉਹ ਧੌਣ ਚੋਂ ਕਿੱਲਾ ਕੱਢਿਆ ਉਹਦਾ ਅੱਜ ਤੇ ਦੱਸਤਾ ਉਹਨੂੰ ਵੀ ਇਹ ਤੇਰੇ ਕੋਈ ਜਗੀਰ ਨਹੀਂ ਗੀ, ਤੇਰੀ ਕੋਈ ਜੱਦੀ ਜਗੀਰ ਨਹੀਂ ਗੀ। ਲੋਕੀ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਮਾਨ ਜੀ ਦੀ ਸੋਚ ਨੂੰ ਲੈ ਕੇ ਪਿਆਰ ਕਰਦੇ ਆ। ਲੋਕ ਵਿਕਾਸ ਦੇ ਕੰਮ ਵੇਖਦੇ ਆ, ਉਹਦੇ ਵੱਲ ਵੇਖ ਕੇ ਲੋਕਾਂ ਨੇ ਪੂਰੇ ਜ਼ੋਰ ਨਾਲ, ਅਮਨ ਨਾਲ ਵੋਟਾਂ ਪਾਈਆਂ।
ਅੱਜ ਬਹੁਤ ਮਨ ਖੁਸ਼ ਹੈ ਕਿ ਇੱਕ ਜਿਹੜਾ ਬਹੁਤ ਵੱਡਾ ਹੰਕਾਰ ਸੀ ਜਿਹੜਾ, ਉਹ ਅੱਜ ਬਿਲਕੁਲ ਡਿੱਗਿਆ ਥੱਲੇ ਔਰ ਲੋਕਾਂ ਨੇ ਇੱਕ ਬਹੁਤ ਵਧੀਆ ਇਨਸਾਨ ਨੂੰ ਮੌਕਾ ਦਿੱਤਾ। ਔਰ ਮੈਂ ਤੇ ਉਸ ਦਿਨ ਨੂੰ ਯਾਦ ਕਰ ਰਿਹਾ ਜਿੱਦਣ ਰੰਧਾਵਾ ਸਾਹਿਬ ਪਹਿਲੇ ਐਮਪੀ ਬਣੇ ਸੀਗੇ ਤੇ ਅਸੀਂ ਸਮਝਿਆ ਸੀਗਾ ਵੀ ਇਹ ਰੱਬ ਨੇ ਇਹਨਾਂ ਨੂੰ ਟਿਕਾਣੇ ਲਾਇਆ ਵਾ ਤੇ ਇੱਕ ਨਵੀਂ ਟੀਮ ਜਿਹੜੀ ਇਲਾਕੇ ਦੀ ਸੇਵਾ ਕਰਨ ਵਾਸਤੇ ਅੱਗੇ ਆਏਗੀ। ਔਰ ਅੱਜ ਬਹੁਤ ਹੀ ਮਨ ਖੁਸ਼ ਹੈ ਔਰ ਬਹੁਤ ਵਧੀਆ ਗੱਲ ਹੈ ਕਿ ਗੁਰਦੀਪ ਰੰਧਾਵਾ ਜੀ ਅੱਜ ਐਮਐਲਏ ਬਣੇ ਨੇ। ਔਰ ਅਸੀਂ ਇਲਾ- ਇਲਾਕੇ 'ਚ ਫਿਰਦੇ ਰਹੇ ਹਾਂ, ਚਾਹੇ ਅਸੀਂ ਗੁਰਦਾਸਪੁਰ ਨਾਲ ਸੰਬੰਧਿਤ ਹਾਂ, ਪਰ ਕਿਸੇ ਬੰਦੇ ਨੇ ਵੀ ਇਸ ਸ਼ਖਸ ਦੀ ਨਿੰਦਿਆ ਨਹੀਂ ਕੀਤੀ। ਕਿਸੇ ਬੰਦੇ ਨੇ ਇਹ ਨਹੀਂ ਕਿਹਾ ਵੀ ਇਹਨਾਂ ਨੇ ਪਰਚੇ ਕਰਾਏ ਆ। ਇਸ ਬੰਦੇ ਨੇ ਝਗੜਿਆਂ ਦੇ ਰਾਜੀਨਾਮੇ ਆਪਣੇ ਘਰ ਬਹਿ ਕੇ ਕਰਾਏ ਜਾਂ ਉਹਨਾਂ ਦੇ ਘਰ ਬਹਿ ਕੇ ਕਰਾਏ ਨੇ, ਔਰ ਨਾ ਕੋਈ ਪੈਸਾ, ਨਾ ਕੋਈ ਐਸੀ ਵੈਸੀ ਗੱਲਬਾਤ। ਇੱਕ ਕਰਪਸ਼ਨ ਦਾ ਜਿਹੜਾ ਬਹੁਤ ਜ਼ਿਆਦਾ ਜ਼ੋਰ ਸੀਗਾ, ਉਹ ਉਹ ਵੀ ਲੋਕਾਂ ਦੇ ਵਿੱਚ ਜਿਹੜਾ ਇੱਕ ਬੜਾ ਖੁੱਲ੍ਹ ਕੇ ਬਾਹਰ ਆਈ ਸੀਗੀ। ਇਹ ਸਾਰੇ ਕਾਂਗਰਸੀਆਂ ਨੇ ਲੁੱਟ ਕੇ ਆਪਣੇ ਖਜ਼ਾਨੇ ਭਰੇ ਨੇ ਔਰ ਗਰੀਬ ਬੰਦੇ ਦਾ ਜਿਹੜਾ ਇਹਨਾਂ ਨੇ ਲਹੂ ਪੀਤਾ ਵਾ। ਔਰ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਔਰ ਮੈਂ ਵੀ thank you very much.
ਜਿੱਤ ਹੋਈ ਆ।
ਇਹ ਇਹਨਾਂ ਦਾ ਹੰਕਾਰ ਹੰਕਾਰ ਹੀ ਜਿਹੜਾ, ਉਹ ਹੰਕਾਰ ਅੱਜ ਜਿਹੜਾ ਵਾ ਉਹਨਾਂ ਦਾ ਟੁੱਟਿਆ ਵਾ। ਇਹ ਇਹ ਕੰਧ ਜਿਹੜੀ ਹੈ, ਇਹ ਬੜੀ ਜ਼ਰੂਰੀ ਢਾਣੀ ਔਰ ਇਹਨਾਂ ਨੂੰ ਕ- ਜਿਹੜੇ ਬੇਈਮਾਨੀ ਕਾਂਗਰਸ ਸਰਕਾਰ ਨੇ ਕਦੇ ਲੁੱਟ ਲੁੱਟ ਘਸੀਟੀ ਔਰ ਅ, ਚ- ਗੁੰਡਾਗਰਦੀ ਦਾ ਪੂਰਾ ਰਾਜ ਕੀਤਾ ਔਰ ਉਹਨੂੰ ਢਾਉਣ ਵਾਸਤੇ ਆਮ ਪਾਰਟੀ ਸਰਕਾਰ ਨੇ ਚੰਗੇ ਕੰਮ ਕੀਤੇ ਨੇ, ਉਹਨੇ ਚੰਗੇ ਕੰਮਾਂ ਦਾ ਨਤੀਜਾ ਮਿਲਿਆ। ਔਰ ਇਹਨਾਂ ਦੇ ਨਾਲ ਅੱਗੋਂ ਜੇ ਸਰ ਅੱਗੋਂ ਆਉਣ ਵਾਲੀ ਪਾਰਟੀ ਜਿਹੜੀ ਆ, ਅੱਗੇ ਬਾਨਵੇਂ ਲਈਆਂ ਸੀ, ਹੁਣ ਇੱਕ ਸੌ ਸਤਾਰਾਂ ਦੀ ਸਤਾਰਾਂ ਸੀਟਾਂ ਲੈਣਗੀਆਂ।